ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਬਾਹਰ ਯੋਗਾ ਕਰਨ ਵਾਲੀ ਇਨਫਲੂਐਂਸਰ ਅਰਚਨਾ ਮਕਵਾਨਾ ਨੇ ਸੋਸ਼ਲ ਮੀਡੀਆ ਤੇ ਹੋਰ ਪੋਸਟ ਪਾਈ ਹੈ। ਉਸ ਦੇ ਵੱਲੋਂ ਪੋਸਟ ਪਾ ਕੇ ਹੁਣ ਨਵੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ, ਕਿਉਂਕਿ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਗਿਆ ਸੀ ਐਸਜੀਪੀਸੀ ਦੇ ਵੱਲੋਂ ਔਰ ਸੰਬੰਧਿਤ ਥਾਣੇ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ, ਪਰ ਅਰਚਨਾ ਮਕਵਾਨਾ ਇਹੀ ਗੱਲ ਦੀ ਸਫਾਈ ਦੇ ਰਹੇ ਨੇ ਕਿ ਉਹ ਆਸਥਾ ਦੇ ਨਾਲ ਆਏ ਸੀ, ਉਹਨਾਂ ਤੇ ਜਾਣਬੁੱਝ ਕੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਸੀਗਾ, ਉਹਨਾਂ ਤੋਂ ਉਹਨਾਂ ਨੂੰ ਨਹੀਂ ਪਤਾ ਸੀਗਾ ਇਸ ਬਾਰੇ ਕਿ ਹੋਰ ਕੁਝ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਰਚਨਾ ਮਕਵਾਨਾ ਤੋਂ ਚਲੋ ਭੁੱਲ ਹੋਈ ਹੈ, ਪਰ ਕਈ ਕਹਿ ਰਹੇ ਨੇ ਕਿ ਇਸ ਨੇ ਜਾਣਬੁੱਝ ਕੇ ਕੀਤਾ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋ ਹਰ ਇੱਕ ਦੇ ਵੱਖੋ ਵੱਖਰੇ ਵਿਚਾਰ ਨੇ। ਐਸਜੀਪੀਸੀ ਦੇ ਵੱਲੋਂ ਵੀ ਇਸ ਨੂੰ ਗੰਭੀਰਤਾ ਦੇ ਨਾਲ ਲਿਆ ਗਿਆ ਕਿ ਇਸ ਤਰ੍ਹਾਂ ਦਰਬਾਰ ਸਾਹਿਬ ਦੇ ਬਾਹਰ ਇਸ ਤਰ੍ਹਾਂ ਦੇ ਯੋਗਾ ਕਰਨਾ ਬਹੁਤ ਜ਼ਿਆਦਾ ਗਲਤ ਸੀਗਾ, ਤਾਂ ਬਾਕੀ ਸੰਗਤ ਤੇ ਕੀ ਉਸ ਅਸਰ ਉਸ ਚੀਜ਼ ਦਾ ਪੈਂਦਾ ਹੈਗਾ, ਤਾਂ ਸਿੱਖਾਂ ਦੇ ਮਨ ਨੂੰ ਠੇਸ ਪਹੁੰਚੀ ਇਸ ਚੀਜ਼ ਦੇ ਨਾਲ। ਤਾਂ ਹੁਣ ਹਾਲੀ ਦੀ ਘੜੀ ਅਰਚਨਾ ਮਕਵਾਨਾ ਜਿੱਥੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੀ ਹੈ, ਵੀਡੀਓਜ਼ ਪਾ ਰਹੀ ਹੈ, ਤਾਂ ਇੱਕ ਹੋਰ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਵੀਹ ਤਰੀਕ ਦੀਆਂ ਨੇ, ਜਿੱਥੇ ਅਰਚਨਾ ਮਕਵਾਨਾ ਦੇ ਵੱਲੋਂ Punjabi ਸਲਵਾਰ ਸੂਟ ਪਾਇਆ ਹੋਇਆ ਸੀਗਾ, ਜਿੱਥੇ ਉਹ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਸੀ। ਪਾਣੀ ਦੀ ਬਾਲਟੀ ਉਸਦੇ ਹੱਥ ਦੇ ਵਿੱਚ ਹੈ, ਸਫਾਈ ਕਰ ਰਹੇ ਸੀਗੇ ਦਰਬਾਰ ਸਾਹਿਬ ਦੇ ਵਿੱਚ। ਤਾਂ ਇਹ ਤਸਵੀਰ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਔਰ ਇਸ ਤੋਂ ਇਲਾਵਾ ਉਸਨੇ ਉੱਥੇ ਪ੍ਰਸ਼ਾਦਾ ਛਕਿਆ, ਲੰਗਰ ਛਕਿਆ, ਲੰਗਰ ਹਾਲ ਦੇ ਵਿੱਚ ਬੈਠੀ ਆ, ਉਹਨੇ ਉਹਦੀ ਵੀ ਫੋਟੋ ਖਿੱਚ ਕੇ ਪਾਈ ਹੈ। ਸਵੇਰੇ ਤਕਰੀਬਨ ਸਵਾ ਕੁ ਅੱਠ ਵਜੇ, ਅੱਠ ਵੱਜ ਕੇ ਉੱਨੀ ਕੁ ਮਿੰਟ ਦੀ ਇਹ ਤਸਵੀਰ ਹੈ ਜਿਹੜੀ ਉਸਨੇ ਸਾਂਝੀ ਕੀਤੀ ਆ। ਔਰ ਇਸ ਤੋਂ ਇਲਾਵਾ ਉਸਨੇ ਪ੍ਰਸ਼ਾਦ ਦੇਗ ਕਰਵਾਈ ਸੀ ਜੋ, ਉਹਦਾ ਵੀ ਉਸਨੇ ਸਕਰੀਨਸ਼ਾਟ ਸਾਂਝਾ ਕੀਤਾ ਕਿ ਮੈਂ ਦੇਗ ਕਰਵਾਈ ਔਰ ਬਕਾਇਦਾ ਇੱਕੀ ਸੌ ਰੁਪਈਆ ਦੇ ਕੇ ਜਿਹੜਾ ਐਸਜੀਪੀਸੀ ਹੈ ਜੋ ਗੁਰਦੁਆਰਾ ਸਾਹਿਬ ਦੇ ਅਕਾਊਂਟ ਦੇ ਵਿੱਚ ਗੂਗਲ ਪੇ ਰਾਹੀਂ ਸੈਂਡ ਕੀਤੇ ਹੋਏ ਪੈਸੇ ਸੀਗੇ, ਉਸਨੇ ਉਹ ਵੀ ਦਿਖਾਏ ਨੇ। ਔਰ ਇਸ ਤੋਂ ਇਲਾਵਾ ਅਰਚਨਾ ਨੇ ਇੱਕ ਪੋਸਟ ਦੇ ਵਿੱਚ ਇਹਦਾ ਕੈਪਸ਼ਨ ਲਿਖਿਆ ਹੈਗਾ ਕਿ ਮੈਂ ਇਹ ਚੀਜ਼ਾਂ ਦੱਸਣੀਆਂ ਨਹੀਂ ਸੀ ਚਾਹੁੰਦੀ, ਪਰ ਮੈਨੂੰ ਜਿਹੜਾ ਗਲਤ ਕੀਤਾ ਜਾ ਰਿਹਾ, ਗਲਤ ਕਿਹਾ ਜਾ ਰਿਹਾ ਹੈਗਾ। ਸਕਰੀਨਸ਼ਾਟ ਉਹਨੇ ਸਾਂਝੇ ਕੀਤੇ ਨੇਗੇ ਸਾਰੇ ਔਰ ਵੀਹ ਜੂਨ ਦੀਆਂ ਇਹ ਤਸਵੀਰਾਂ ਨੇਗੀਆਂ, ਜਿੱਥੇ ਉਹਨੇ ਇਹ ਵੀ ਲਿਖਿਆ ਸੀਗਾ ਕਿ ਵੀਹ ਜੂਨ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਔਰ ਵਾਹਿਗੁਰੂ ਜੀ ਇਸ ਪਵਿੱਤਰ ਬਖਸ਼ਿਸ਼ ਲਈ ਤੁਹਾਡਾ ਧੰਨਵਾਦ ਹੈ। ਤਾਂ ਉਹਨੇ ਲਿਖਿਆ ਕਿ ਮੈਂ ਫੋਟੋਆਂ ਸਾਂਝੀਆਂ ਨਹੀਂ ਕਰਨੀਆਂ ਸੀਗੀਆਂ ਕੁਝ, ਪਰ ਕਿਉਂਕਿ ਮੇਰੇ ਤੇ ਮੇਰੇ ਇਰਾਦੇ ਤੇ ਸਵਾਲ ਚੁੱਕੇ ਜਾ ਰਹੇ ਸੀ, ਮੈਂ ਆਪਣੇ ਬਚਾਅ ਦੇ ਲਈ ਇਸ ਨੂੰ ਸਾਂਝਾ ਕੀਤਾ। ਵਾਹਿਗੁਰੂ ਜੀ ਤੁਸੀਂ ਸੱਚ ਜਾਣਦੇ ਹੋ, ਇਨਸਾਫ ਕਰੋ ਜੀ। ਤਾਂ ਹੁਣ ਇੱਕ ਨਵੀਂ ਪੁਸ਼ਟੀ ਇਸ ਦੇ ਵੱਲੋਂ ਕੀਤੀ ਗਈ ਹੈ ਕਿ ਮੈਂ ਆ ਕੇ ਸੇਵਾ ਕੀਤੀ, ਮੈਂ ਇੱਕ ਆਸਥਾ ਦੇ ਨਾਲ ਆਈ ਸੀਗੀ। ਤਾਂ ਇਹਨਾਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ ਕਿ ਅਰਚਨਾ ਮਕਵਾਨਾ ਨੇ ਜਾਣਬੁੱਝ ਕੇ ਇਹ ਕੀਤਾ ਸੀਗਾ ਜਾਂ ਉਹ ਇੱਕ ਆਸਥਾ ਦੇ ਨਾਲ ਆਈ ਸੀ, ਉਹਨੂੰ ਇਸ ਚੀਜ਼ ਬਾਰੇ ਨਹੀਂ ਪਤਾ ਸੀ? ਕਿ ਐਸਜੀਪੀਸੀ ਨੂੰ ਅਰਚਨਾ ਮਕਵਾਨਾ ਨੂੰ ਮਾਫ ਕਰਨਾ ਚਾਹੀਦਾ ਜਾਂ ਫਿਰ ਇਸ ਤੇ ਕਾਰਵਾਈ ਕਰਵਾਉਣੀ ਚਾਹੀਦੀ ਹੈ? ਸੋ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ।